ਇਹ ਹੈ ਅੱਜ ਕੱਲ੍ਹ ਦੀ ਰਿਐਲਿਟੀ, ਅੱਜ ਕੱਲ੍ਹ ਦੀ ਜਨਰੇਸ਼ਨ ਦੀ ਰਿਐਲਿਟੀ। ਧਿਆਨ ਨਾਲ ਸੁਣੋ ਉੱਤੇ।
That it's so easy to, you know, I mean, to be great nowadays because everybody else is, most people are weak.
ਇਹ ਤੇ ਕਹਿਣਾ ਸੀ David Goggins ਦਾ। Dana Whites ਦਾ ਸੁਣੋ, Dana Whites ਕੀ ਕਹਿ ਰਿਹਾ।
This next generation is just such a fucking group of pussies.
ਕੀ ਹੋ ਗਿਆ ਅੱਜ ਦੀ ਜਨਰੇਸ਼ਨ ਨੂੰ? David Goggins ਕਹਿ ਰਿਹਾ ਵੀ ਅੱਜ ਦੇ ਟਾਈਮ ਦੇ ਵਿੱਚ ਸਕਸੈਸਫੁਲ ਹੋਣਾ ਸਭ ਤੋਂ ਜ਼ਿਆਦਾ ਈਜ਼ੀ ਹੈ, ਕਿਉਂਕਿ ਮੋਸਟ ਆਫ the people, ਜਿੰਨੇ ਵੀ ਲੋਕੀ ਆ, ਸਾਰੇ ਤੇ ਡਿਸਟਰਬਡ ਆ। ਕੋਈ ਇੰਸਟਾਗ੍ਰਾਮ ਦੇ ਜਾਲ ਵਿੱਚ ਫਸਿਆ ਹੋਇਆ, ਕੋਈ ਆਪਣੀਆਂ ਉਲਝਣਾਂ ਵਿੱਚ ਫਸੇ ਦਾ, ਕੋਈ ਕਿਸੇ ਚੀਜ਼ 'ਚ ਫਸੇ ਦਾ। ਤੇ Dana Whites ਕਹਿ ਰਿਹਾ ਵੀ ਆਉਣ ਵਾਲੀ ਜਨਰੇਸ਼ਨ ਕੋ ਜੈਂਟਸ ਆ, ਉਹਨਾਂ 'ਚ ਐਸਟ੍ਰੋਜਨ ਭਰਿਆ ਹੋਇਆ, ਮੀਨਸ ਵੀ ਸਾਰੇ ਕੁੜੀਆਂ ਬਣ ਰਹੇ ਆ। ਜਿਹੜੀ LGBTQ community ਚੱਲ ਰਹੀ ਹੈ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ, ਪਰ ਉਸ ਦੇ ਵਿੱਚ ਜਿਹੜੇ ਚੰਗੇ ਭਲੇ ਅੱਜ ਦੇ ਨੌਜਵਾਨ ਆ, ਉਹ ਇਹਦੇ ਵਿੱਚ ਸ਼ਾਮਿਲ ਹੋ ਕੇ ਤੇ ਕੀ ਸਾਬਤ ਕਰਨਾ ਚਾਹ ਰਿਹਾ, ਕੀ ਕਮਿਊਨਿਟੀ ਨੂੰ ਕੀ ਦੇਣਾ ਚਾਹ ਰਿਹਾ? ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹ ਖੁਦ ਆਪਣਾ ਬੇੜਾ ਗਰਕ ਖੁਦ ਆਪੇ ਕਰ ਰਹੀ ਆ। ਵੀ ਆਪਣੇ ਆਪ ਨੂੰ ਸਟਰੋਂਗ ਬਣਾਓ, ਇੱਕ ਕੋਈ ਵੀ ਆਪਣਾ ਗੋਲ ਸੈੱਟ ਕਰੋ, ਉਹਨੂੰ ਅਚੀਵ ਕਰੋ।